ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 88726 10778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਮਹਿਰੋਂ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਐਨੀਮਲ ਲੈ ਕੇ ਆਏ ਆ ਜੀ, ਜਿਨ੍ਹਾਂ 'ਚੋਂ ਇੱਕ ਸੂਇਆ ਸਵਾਇਆ ਨਗ ਆ ਜੀ ਤੇ ਇੱਕ ਤੋਕੜ ਆ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਜੈ ਸਿੰਘ ਆ ਜੀ, ਪਿੰਡ ਮਹਿਰੋਂ ਆ ਜੀ, ਤਹਿਸੀਲ ਜ਼ਿਲ੍ਹਾ ਮੋਗਾ ਜੀ। ਮੋਬਾਈਲ ਨੰਬਰ 98142 99923, 98142 99923।
ਠੀਕ ਆ ਬਾਈ, ਇੱਕ ਨੰਬਰ ਸੂਈ ਸਵਾਈ ਤੋਂ ਸ਼ੁਰੂ ਕਰਦੇ। ਸੂਆ ਕਿੰਨਵਾਂ ਸੂਈ ਹੈ ਜੀ?
ਸੂਈ ਆ ਵੀਰੇ, ਤੀਜਾ ਸੂਆ ਸੂਈ ਆ।
ਠੀਕ ਹੈ ਜੀ।
ਭਾਵੇਂ ਕੋਈ ਲੈਣ ਵਾਲਾ ਵੀਰ ਭਾਵੇਂ ਚੌਥਾ ਮੰਨ ਲਏ, ਕੋਈ ਚੱਕਰ ਵਾਲੀ ਗੱਲ ਨਹੀਂ।
ਠੀਕ ਹੈ, ਕਦੋਂ ਸੂਈ ਹੈ ਜੀ?
ਕਰਕੇ ਕੋਈ ਅਗਲਾ ਆ ਕੇ, ਅੱਜ ਤੜਕੇ ਸੂਈ ਆ ਵੀਰੇ, ਜੇਰ ਜੂਰ ਪੈ ਗਈ ਕੰਪਲੀਟ।
ਬੱਚਾ ਕੀ ਦਿੱਤਾ ਜੀ?
ਮਗਰ ਕੱਟਾ।
ਠੀਕ ਹੈ, ਜੇਰ ਜਮਾ ਕੰਪਲੀਟ ਹੈ ਜੀ।
ਹਾਂਜੀ।
ਕਿੰਨਾ ਕੁ ਬੋਲਾ ਕੱਢਿਆ ਜੀ?
ਬੋਲਾ ਵੀਰੇ 4 ਕਿਲੋ ਕੱਢਿਆ ਜੀ।
ਥਣਾਂ ਦੀ ਡਨ ਆ ਜੀ?
ਇੱਕ ਨੰਬਰ ਆ ਵੀਰੇ।
ਕਿੰਨਾ ਬਾਜੂ ਦੁੱਧ ਜੀ?
ਵੀਰੇ ਮਾਲਕਾਂ ਨੇ ਕਿਹਾ ਵੀ 14 ਕੁ ਕਿਲੋ ਅਸੀਂ ਦੋ ਸੂਏ ਚੋਇਆ ਜੀ। ਪਹਿਲੇ ਸੂਏ 12 ਕੁ ਕਿਲੋ ਚੋਇਆ ਸੀ, ਦੂਜੇ ਸੂਏ 14 ਕਿਲੋ ਦੁੱਧ ਚੋਇਆ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਆ ਤੀਜੇ ਸੂਏ ਚ ਸੂਈ ਹੈ।
ਤੋਰ ਕੇ ਦਿਖਾ ਦੀ ਬਾਈ।
ਪਿੰਡੇ ਪੁੰਡੇ ਦੀ ਵੀਰੇ ਚੰਗੀ ਆ, ਮੈਂ ਪਤਲੀ ਪੁਤਲੀ।
ਠੰਡੀ ਹੈ ਜੀ ਪੂਰੀ, ਸੀਲ ਸਲਾਗਾ।
ਹਾਂ ਹਾਂ
ਬਾਈ ਦੇ ਦੱਸਣ ਮੁਤਾਬਕ ਬਾਈ ਕਹਿੰਦਾ ਸੂਆ ਤੀਜਾ ਸੂਈ ਹੈ ਜੀ, ਤੁਸੀਂ ਚਾਹੇ ਚੌਥਾ ਮੰਨ ਲਿਓ, ਕਿਉਂਕਿ ਵੀਰੇ ਪੈਸੇ ਤੁਸੀਂ ਲਾਉਣੇ, ਪਰਖ ਤੁਸੀਂ ਕਰਨੀ। ਬੱਚਾ ਕੀ ਸੀ ਮਗਰ ਜੀ?
ਕੱਟਾ ਵੀਰੇ।
ਬੱਚਾ ਮਗਰ ਕੱਟਾ, ਮਾਰਨਿੰਗ ਹੀ ਸੂਈ ਆ, ਜੇਰ ਪ੍ਰੋਪਰ ਡਨ ਆ ਜੀ। 4 ਕਿਲੋ ਬੋਲਾ ਬਾਈ ਦੱਸਦਾ ਕਿ ਕੱਢਿਆ ਹੋਇਆ ਹੈ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਤਿਆਰੀ ਸੋਹਣੀ ਕੀਤੀ ਆ। ਮਾਲਕਾਂ ਨੇ ਦੱਸਿਆ ਕਿ 14 ਕਿਲੋ ਦੁੱਧ ਅਸੀਂ ਪਿਛਲੇ ਸੂਏ ਦਾ ਚੋਇਆ ਵਾ ਜੀ। ਐਤਕੀਂ ਆ ਤੁਹਾਡੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀਂ ਚਵਾਈ ਵਾਲਾ ਥਣ ਆ ਜੀ। ਚੈੱਕ ਕਰ ਸਕਦੇ ਹੋ, ਆਪਾਂ ਨੇੜੇ ਤੋਂ ਦਿਖਾ ਦਿੰਨੇ ਆ ਜੀ। ਵਜਨ ਵਜੂਦ ਦੇ ਪੱਖ ਤੋਂ ਵੀ ਕਰਮ ਵਾਲੀ ਚੰਗੀ ਆ। ਬੱਚਾ ਮਗਰ ਆ ਜਾਂਦਾ ਜੀ ਕੱਟਾ। ਬੈਕ ਸਾਈਡ ਤੋਂ ਹਵਾਨਾ ਦਿਖਾ ਦਿੰਨੇ, ਫਿਟਨੈਸ ਵਾਲਾ ਹਵਾਨਾ, ਕੋਈ ਟੁੱਟਵਾਂ ਲੇਵਾ ਨਹੀਂ ਜੀ। ਥਣਾਂ ਦੇ ਸਾਈਜ਼ ਨੇੜੇ ਤੋਂ ਵੀ ਚੈੱਕ ਕਰ ਲਓ, ਚਾਰ ਹੀ ਥਣ ਆ, ਕੋਈ ਫੋਟ ਨਹੀਂ, ਕੋਈ ਸ਼ਾਂਕ ਨਹੀਂ ਜੀ। ਕੱਲਾ ਕੱਲਾ ਨਿਖੜਵਾਂ। ਮੁੱਲ ਰੇਟ ਬਾਈ ਦੇ ਜਾਇਜ਼ ਹੀ ਹੁੰਦੇ, ਜਮਾ ਲੈਣ ਦੇਣ ਜੀ ਵਾਲੀ ਡਿਮਾਂਡ ਬਾਈ।
ਵੀਰੇ ਮੁੱਲ ਜਿੰਨਾ ਮਰਜੀ 85 90 ਲੋਕਾਂ ਨੂੰ ਆਪਾਂ ਕਹਿੰਦੇ ਨਹੀਂ, 77,000 ਰੁਪਈਆ ਮੁੱਲ ਆ, ਮਾਣ ਤਾਣ ਕਰ।
ਮਾਨ ਤਾਨ ਕਰ ਦਾਂਗੇ, ਜਮਾ ਜਾਇਜ਼ ਡਿਮਾਂਡ ਆ ਜੀ, 77,000 ਰੁਪਿਆ ਮੁੱਲ ਆ, ਬਾਕੀ ਵਿੱਚੋਂ ਲੈਸ ਜ਼ਰੂਰ ਹੋ ਜਾਊਗਾ। ਅੱਗੇ ਵੀਰੇ 2 ਨੰਬਰ, ਸੂਆ ਕਿੰਨਵਾਂ ਜੀ?
ਵੀਰੇ ਪਹਿਲਾ ਸੂਆ ਜੀ, 6 ਦੰਦ ਆ ਵੀਰੇ ਇਹ।
ਦੰਦੋਂ ਜੀ? ਠੀਕ, ਕਦੋਂ ਸੂਈ ਹੈ ਜੀ?
ਵੀਰੇ ਸੂਈ ਦਾ ਕੋਈ ਪਤਾ ਨਹੀਂ ਆਪਾਂ ਨੂੰ, ਕੋਈ ਬਣੀ ਦਾ ਨਹੀਂ ਪਤਾ, ਆਪਣੇ ਕੋਲ ਆਈ ਆ ਭਰਾ ਹਨਾ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ,
ਐਵੇਂ ਆਪਾਂ ਕਹਦੇ ਇਹਨੂੰ ਮਹੀਨਾ ਹੋਇਆ ਡੇਢ ਹੋਇਆ ਬਣੀ ਨੂੰ, ਦੋਵਾਂ ਦੀ ਸੂਈ ਆ, ਆਪਾਂ ਕੋਈ ਨਹੀਂ, ਅਗਲਾ ਆਪਦੀ ਸਮਝ ਨਾਲ ਲੈ ਲੇ।
ਠੀਕ ਹੈ ਜੀ, ਠੀਕ ਹੈ। ਦੁੱਧ ਕਿੰਨਾ ਤਿਆਰ ਆ?
ਦੁੱਧ ਵੀਰੇ ਥੱਲੇ 6 ਕਿਲੋ ਤੋਂ ਬਾਹਰ ਆ, ਮਿਲਦੀ ਥਾਪੀ ਤੇ ਦੋਨੇ ਟਾਈਮ, ਕੋਈ ਟੀਕਾ ਟੱਲਾ ਨਹੀਂ, ਬੁੜੀ ਚੋਲੇ ਬੰਦਾ ਚੋਲੇ ਕੋਈ ਚੱਕਰ।
ਦੋਨੇ ਟਾਈਮ 6 ਕਿਲੋ ਜੋਕ ਕੇ ਲੈ ਜੇ।
6 ਕਿਲੋ ਤੋਂ ਬਾਹਰ ਆ ਵੀਰੇ, 6 ਕਿਲੋ ਦਾ ਅਗਲਾ ਅੱਖਾਂ ਮੀਟ ਕੇ ਜਿਵੇਂ ਮਰਜ਼ੀ ਕੰਡਾ ਚੱਕ ਲਿਆ, ਲੀਟਰ ਲੈ ਆਵੇ, ਜਿਹੜਾ ਕੋਈ ਮਰਜ਼ੀ ਲੈ।
ਥਣਾਂ ਦੀ ਡਨ ਆ ਜੀ, ਠੰਡੀ ਆ ਪੂਰੀ,
ਇੱਕ ਨੰਬਰ ਆ ਵੀਰੇ। ਮੈਂ ਕਹਿੰਦਾ ਯਾਰ ਵੀਰੇ ਗਾਵਾਂ ਵਰਗੀ
ਥਾਪੀ ਦਿਓ ਤੇ ਬਹਿ ਜਾਓ। ਠੀਕ ਆ ਬਾਈ, ਤੋਰ ਕੇ ਦਿਖਾ ਦਿਓ ਬਾਈ।
ਕਰਮ ਵਾਲੀ ਨੇ ਆਪਣੇ ਕੋਲ ਤਾਂ ਇੱਕ ਦਿਨ ਨਹੀਂ ਵੀਰੇ ਟੀਕਾ ਲਵਾਇਆ ਜਦੋਂ
ਠੀਕ ਹੈ ਜੀ, ਸੂਆ ਪਹਿਲਾ ਸੂਈ ਹੈ ਜੀ, ਮੂੰਹ ਤੋਂ 6 ਦੰਦ ਆ ਜੀ।
ਸੂਈ ਨੂੰ ਬਾਈ ਕਹਿੰਦਾ ਆਪਣੀ ਲਿਆਂਦੀ ਹੋਈ ਆ, ਆਪਾਂ ਨਹੀਂ ਕਹਿੰਦੇ ਬਈ ਮਹੀਨਾ ਹੋਇਆ, 2 ਮਹੀਨੇ ਹੋਏ ਜਾਂ 4 ਮਹੀਨੇ ਹੋਏ। ਜਿਹੜਾ
ਆਪਾਂ ਨਾ ਵੀਰੇ ਬਣੀ ਦੱਸ ਦੇਣਾ, ਸੂਈ ਦਾ ਤੇ ਅਗਲਾ ਆਪਦੇ ਦੁੱਧ ਦਾ ਇੰਨਾ ਮੰਨ ਕੇ ਚਲੇ ਜਾਵੇ।
ਠੀਕ ਹੈ ਜੀ। ਬਾਕੀ ਜਿਹੜਾ ਨੈਟ ਦੁੱਧ ਤਿਆਰ ਆ, ਥੋੜਾ ਡਰਦੀ ਆ ਜੀ।
ਡਰਦੀ ਆ ਵੀਰੇ ਥੋੜਾ, ਇੱਕ ਦਿਨ ਨਿਕਲੀ ਨਹੀਂ ਇਹ ਅੰਦਰੋਂ ਅਗਲੇ ਦੇ।
ਠੀਕ ਹੈ ਜੀ। ਜਿਹੜਾ ਨੈਟ ਦੁੱਧ ਤਿਆਰ ਆ ਜੀ, ਉਹ 6 ਕਿਲੋ ਆ, 2 ਟਾਈਮ, 4 ਟਾਈਮ, 6 ਟਾਈਮ ਚਵਾਈ ਕਰ ਸਕਦਾ ਜੀ।
ਮਾੜੀ ਵੀਰੇ ਮਗਰ ਹੋਇਆ ਤੁਰ ਪੈਣਾ,
ਬਾਕੀ ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਜੀ। ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ, ਥੋੜਾ ਜਿਹਾ ਕਰਮ ਵਾਲੀ ਉਪਰਾ ਕਰਦੀ ਆ ਜੀ। ਥਣ ਤੁਹਾਨੂੰ ਨੇੜੇ ਤੋਂ ਵੀ ਚੈੱਕ ਕਰਾ ਦਿੰਨੇ ਆ ਜੀ। ਬਾਕੀ ਕੋਈ ਗੱਲ ਨਹੀਂ, ਬੰਨ ਲਿਆ ਥੋੜਾ ਜਿਹਾ।
ਮਗਰ ਤੁਰ ਪਾ ਵੀਰੇ, ਤੁਰ ਪੈਣਾ ਇਹਨੇ। ਪਸ਼ੂ ਪਸ਼ੂ ਦੋ ਖੜੇ ਸੀਗੇ, ਉਹ ਉੱਡ ਗਏ ਬਾਈ।
ਸਹੀ ਗੱਲ ਆ, ਕੈਮਰੇ ਤੋਂ ਡਰਦਾ ਜੀ ਪਸ਼ੂ, ਤੇ ਤਾਂ ਕਰਕੇ ਤੁਹਾਨੂੰ ਖੜੀ ਦਿਖਾ ਦਿੰਨੇ ਆ ਜੀ। ਤੋਰਾ ਤੂਰਾ ਸਹੀ ਆ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਥਣਾਂ ਦਾ ਸਾਈਜ਼ ਤਾਂ ਵੱਖਰਾ ਹੀ ਆ ਜੀ। ਆਹ ਥਣ ਕਿਸੇ ਕਿਸੇ ਮੱਝ ਦੇ ਲੱਗਿਆ ਹੁੰਦਾ, ਜਿਹੜੇ ਕਰਮ ਵਾਲੀ ਦੇ ਲੱਗਿਆ, ਨਾ ਵੱਡੇ ਨਾ ਛੋਟੇ, ਚਾਰੇ ਥਣਾਂ ਦਾ ਸੇਮ ਹੀ ਸਾਈਜ਼ ਆ।
ਉਹ ਯਾਰ ਵੀਰੇ ਊਂ ਤਾਂ ਵੈਸੇ ਕੋਈ ਵੇਖੇ ਨਾ ਵੇਖੇ ਕਿਵੇਂ ਹੋਵੇ ਵੀਰੇ, ਇੱਕ 5 ਰੁਪਈਏ ਦਾ ਨਹੀਂਗਾ ਕਿਸੇ ਪਾਸੇ ਫਾਲਟ, ਸਾਰੇ ਪਾਸੇ ਚੰਗੀ ਆ ਫੁੱਲ।
6 ਕਿਲੋ। ਠੀਕ ਹੈ ਜੀ। ਡਿਮਾਂਡ ਜੀ ਇਹਦੀ
ਡਿਮਾਂਡ ਵੀਰੇ ਇਹਦੇ 57,000 ਰੁਪਈਏ ਕਰ ਦੇ।
ਹੋ ਜੂ ਲੈਸ ਜੀ? ਠੀਕ ਹੈ ਜੀ, 57,000 ਰੁਪਿਆ ਬਾਈ ਇਹਦੀ ਡਿਮਾਂਡ ਕਰਦੇ ਆ ਜੀ। ਬਾਕੀ ਲੈਸ ਬਾਈ ਕਹਿੰਦਾ ਹੋ ਜਾਊਗਾ ਜੀ, ਕੋਈ ਵੀ ਨਾ ਕਿਸੇ ਨੂੰ ਪਸੰਦ।
ਝੋਟੀ ਵੀਰੇ ਕਿਸੇ ਨੇ ਮੰਨ ਲਾ ਬਣੀ ਹੋਵੇ ਤਾਂ ਰਹਿ ਜੇ ਠੀਕ ਆ, ਨਾ ਬਣੀ ਹੋਵੇ ਬਣਾ ਲੈ ਕੱਟੀ ਵੀਰੇ, ਅਗਲੇ ਇੱਕ 30 35 ਦੀ ਆ ਤਿਆਰ ਹੋਈ, ਵੱਧ ਭਾਵੇਂ ਵਿੱਚ, ਬਹੁਤ ਚੰਗੀ ਆ ਫੁੱਲ।
ਸਹੀ ਗੱਲ ਹੈ, ਜਿੱਦੇ ਤਿਆਰ ਹੋ ਗਈ। ਸਹੀ ਗੱਲ, ਜਿਹਨੇ ਕੱਟੀ ਸਾਂਭਣੀ ਆ ਉਹਨੂੰ ਇਹ ਸਾਂਭਣ 'ਚ ਫਾਇਦਾ, ਨਾਲੇ ਤਾਂ ਦੁੱਧ ਦੇਈ ਜਾਊ, ਖਰਚਾ ਕੱਢੀ ਜਾਊ ਆਪਦਾ, ਤੇ ਜਿੱਦੇ ਤਿਆਰ ਹੋ ਗਈ ਉਹਦੇ ਗੱਲਾਂ ਕਰਾਊਗੀ ਜੀ।
ਹਾਂ ਫੁੱਲ ਹੀ ਚੰਗੀ ਆ ਝੋਟੀ ਵੀਰੇ।
ਬਾਕੀ ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।